ਰੈਡੀ। ਰਜਨੀ ਆਪਣੀ ਸਹੇਲੀ ਨੂੰ ਸੁਣਾ ਰਹੀ ਸੀ, ਮੇਰੀ ਪਹਿਲੀ ਸ਼ਾਦੀ ਰਾਜ ਕੁਮਾਰ ਨਾਲ ਹੋਈ ਸੀ। ਕੀ ਦੱਸਾਂ, ਬਹੁਤ ਭਲਾ ਪੁਰਸ਼ ਸੀ। ਉਹ ਹਰੇਕ ਦੀ ਕਦਰ ਕਰਦਾ ਸੀ। ਭਾਵੇਂ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦਾ ਸੀ, ਪਰ ਥੋੜ੍ਹੀ ਤਨਖ਼ਾਹ ਵਿੱਚ ਵੀ ਸੋਹਣਾ ਗੁਜ਼ਾਰਾ ਕਰ ਲੈਂਦਾ ਸੀ। ਡੰਡੀ। ਬਦਕਿਸਮਤੀ ਕਿ ਉਸ ਨੂੰ ਇੱਕ ਭਿਆਨਕ ਰੋਗ ਨੇ ਆ ਘੇਰਿਆ ਅਤੇ ਉਹ ਚੱਲ ਵਸਿਆ। ਡੰਡੀ। ਅਜੇ ਉਸ ਦੀ ਉਮਰ ਤੀਹ ਬੱਤੀ ਸਾਲ ਦੀ ਸੀ। ਡੰਡੀ। ਸਾਡੇ ਦੋਵਾਂ ਦੇ ਮੇਲ ਤੋਂ ਇੱਕ ਧੀ ਨੇ ਜਨਮ ਲਿਆ। ਡੰਡੀ। ਪਿਤਾ ਦੀ ਮੌਤ ਵੇਲੇ ਉਸ ਦੀ ਉਮਰ ਤਿੰਨ ਸਾਲ ਸੀ। ਡੰਡੀ। ਬੜੀਆਂ ਅਜੀਬੋ-ਗਰੀਬ ਸਨ ਉਸ ਦੀਆਂ ਹਰਕਤਾਂ। ਅਜੇ ਚੌਦਾਂ ਸਾਲ ਦੀ ਉਮਰ ਹੀ ਹੋਈ ਸੀ ਕਿ ਉਸ ਦੀ ਕਿ ਉਸ ਨੇ ਕਈ ਦੋਸਤ ਬਣਾ ਲਏ। ਡੰਡੀ। ਹਰ ਰੋਜ਼ ਨਵੇਂ ਤੋਂ ਨਵੇਂ ਫੈਸ਼ਨ ਕਰਦੀ। ਇੱਕ ਵਾਰ ਪਾਇਆ ਸੂਟ ਕਦੀ ਘੱਟ ਹੀ ਦੂਜੀ ਵਾਰ ਪਾਉਂਦੀ। ਡੰਡੀ। ਮੈਨੂੰ ਸ਼ੱਕ ਹੋਣ ਲੱਗਾ ਕਿ ਇਹ ਮੇਰੀ ਕੁੱਖੋਂ ਜਾਈ ਹੈ। ਡੰਡੀ। ਆਖ਼ਰ ਆਪਣੀ ਧੀ ਸੀ, ਵਕਤ ਨਾਲ ਪਲਦੀ ਗਈ। ਡੰਡੀ। ਕੁਝ ਸਮਾਂ ਪੈਣ ਪਿੱਛੋਂ ਉਸ ਨੇ ਇੱਕ ਮੁੰਡੇ ਨਾਲ ਲਵ ਮੈਰਿਜ ਕਰ ਲਈ ਅਤੇ ਸਹੁਰੇ ਘਰ ਚਲੀ ਗਈ। ਡੰਡੀ। ਹੁਣ ਮੈਂ ਤੈਨੂੰ ਦੂਜੇ ਪਤੀ ਤੋਂ ਆਈ ਸੌਗਾਤ ਦੀ ਗੱਲ ਸੁਣਾਉਂਦੀ ਹਾਂ। ਡੰਡੀ। ਇਹ ਸੌਗਾਤ ਨਾਲ ਮੈਨੂੰ ਪਹਿਲਾਂ ਪਹਿਲ ਬੜੀ ਘਿਰਣਾ ਸੀ। ਡੰਡੀ। ਇਹ ਮੇਰੇ ਪੇਟ ਤੋਂ ਜਾਈ ਨਾ ਹੋਣ ਕਰਕੇ ਮੈਨੂੰ ਇੱਕ ਅੱਖ ਨਹੀਂ ਸੀ ਭਾਉਂਦੀ। ਡੰਡੀ। ਮੈਂ ਚਾਹੁੰਦੀ ਸੀ। ਇੱਕ ਭਾਈ ਵਕਤ ਬੋਲਿਆ, ਵਕਤ ਨਹੀਂ ਬੋਲਿਆ, ਕੱਕੇ ਨਾਲ ਲਿਖ ਲਿਓ। ਰੈਡੀ। ਉਹ ਮੇਰੀਆਂ ਨਜ਼ਰਾਂ ਤੋਂ ਦੂਰ ਹੀ ਰਹੇ, ਪਰ ਹਰੇਕ ਦਾ ਸੁਭਾਅ ਪਰਮਾਤਮਾ ਨੇ ਇੱਕੋ ਜਿਹਾ ਨਹੀਂ ਬਣਾਇਆ। ਡੰਡੀ।
ਉਹ ਮੂੰਹ ਵਿੱਚ ਮਿੰਨਾ-ਮਿੰਨਾ ਮੁਸਕਰਾਉਂਦੀ ਰਹਿੰਦੀ ਡੰਡੀ। ਜੇ ਕੋਈ ਰਾਹ ਵਿੱਚ ਮਿਲ ਜਾਵੇ ਤਾਂ ਦੋਵੇਂ ਹੱਥ ਜੋੜ ਕੇ ਨਮਸਤੇ, ਰਾਮ-ਰਾਮ ਜਾਂ ਸਤਿ ਸ੍ਰੀ ਅਕਾਲ ਬੁਲਾਉਂਦੀ ਡੰਡੀ। ਕੱਪੜੇ ਭਾਵੇਂ ਸਾਦੇ ਪਹਿਨਦੀ, ਪਰ ਉਸ ਨੂੰ ਬਹੁਤ ਫੱਬਦੇ ਡੰਡੀ। ਉਹ ਜਦੋਂ ਗਲੀ ਵਿੱਚੋਂ ਲੰਘਦੀ ਤਾਂ ਅੱਖਾਂ ਝੁਕਾ ਕੇ ਡੰਡੀ। ਵੇਖਣ ਵਾਲਿਆਂ ਨੂੰ ਉਹ ਇੱਕ ਬਾਲੀਵੁੱਡ ਦੀ ਅਦਾਕਾਰਾ ਲੱਗਦੀ ਡੰਡੀ। ਅੱਜ ਜਦੋਂ ਘਰ ਦਾਖ਼ਲ ਹੋਈ ਤਾਂ ਉਸ ਨੇ ਕਾਲਾ ਸੂਟ ਪਹਿਨਿਆ ਹੋਇਆ ਸੀ ਡੰਡੀ। ਉਹ ਕਸ਼ਿਸ਼ ਦਾ ਕੇਂਦਰ ਸੀ ਡੰਡੀ। ਸਿਰ ਉੱਤੇ ਵੀ ਕਾਲਾ ਦੁਪੱਟਾ ਉਸ ਦੇ ਹੁਸਨ ਨੂੰ ਚਾਰ ਚੰਨ ਲਾ ਰਿਹਾ ਸੀ ਡੰਡੀ। ਮੈਂ ਉਸ ਨੂੰ ਆਪਣੀ ਕੱਸਵੀਂ ਗਲਵੱਕੜੀ ਵਿੱਚ ਲੈ ਲਿਆ ਅਤੇ ਉਸ ਦਾ ਮੂੰਹ ਚੁੰਮ ਕੇ ਉਸ ਨੂੰ ਸਾਰੇ ਦਾ ਸਾਰਾ ਗੁਲਾਬੀ ਕਰ ਦਿੱਤਾ ਡੰਡੀ। ਜਿਵੇਂ ਕੋਈ ਪ੍ਰੇਮੀ ਪਹਿਲੀ ਵਾਰ ਆਪਣੀ ਪ੍ਰੇਮਿਕਾ ਨੂੰ ਚੁੰਮ ਰਿਹਾ ਹੋਵੇ ਡੰਡੀ। ਰਜਨੀ ਭਾਵੁਕ ਹੋ ਗਈ ਸੀ। ਉਸ ਦੇ ਅੱਥਰੂ ਵਗ ਰਹੇ ਸਨ ਡੰਡੀ। ਉਹ ਪੂੰਝਦੀ ਰਹੀ, ਪਰ ਉੱਤੋਂ ਹੋਰ ਵਗੀ ਜਾਣ। ਇਹ ਅਜਬ ਨਜ਼ਾਰਾ ਸੀ ਮਾਂ ਦਾ ਧੀ ਨੂੰ ਮਿਲਣ ਦਾ ਡੰਡੀ। ਰਿਸ਼ਤੇਦਾਰੀ ਵਿੱਚ ਬਜ਼ੁਰਗ ਦੀ ਮੌਤ ਹੋ ਗਈ ਸੀ ਡੰਡੀ। ਘਰ ਦੇ ਵਿਹੜੇ ਵਿੱਚ ਟੈਂਟ ਵਾਲੀ ਚਾਨਣੀ ਤਾਣੀ ਹੋਈ ਸੀ ਅਤੇ ਉਸ ਦੀਆਂ ਕੰਨੀਆਂ ਰੱਸੀਆਂ ਨਾਲ ਇੱਧਰ-ਉੱਧਰ ਬੰਨ੍ਹੀਆਂ ਹੋਈਆਂ ਸਨ ਡੰਡੀ। ਹੇਠਾਂ ਵਿਛੀ ਦਰੀ ਉੱਤੇ ਥੋੜ੍ਹੇ ਜਿਹੇ ਰਿਸ਼ਤੇਦਾਰ ਅਤੇ ਸ਼ਰੀਕੇ।